ਮਿੱਤਰੋ, ਗ੍ਰਾਮ ਪੰਚਾਇਤ ਮੁਕੰਦਪੁਰ ਜਿਹੜਾ ਸਾਡਾ ਬੱਸ ਸਟੈਂਡ ਆ, ਉਹ ਬੱਸ ਸਟੈਂਡ ਨੂੰ ਬਿਲਕੁਲ ਨਵੀਂ ਦਿੱਖ ਦਿੱਤੀ ਜਾਊਗੀ। ਇੱਥੇ ਬੱਸ ਸਟੈਂਡ ਤੇ ਵਾਸ਼ਰੂਮਾਂ ਦੇ ਹਾਲਾਤ ਇੰਨੇ ਖਰਾਬ ਆ ਵੀ ਇੱਥੇ ਖੜ੍ਹ ਵੀ ਨਹੀਂ ਹੁੰਦਾ, ਤੇ ਇਹ ਜਿਹੜਾ ਸਵਾਰੀਆਂ ਦੇ ਬਹਿਣ ਵਾਲਾ ਹਾਲ ਆ, ਇਹਨੂੰ ਵੀ ਬਿਲਕੁਲ ਨਵੀਂ ਦਿੱਖ ਦਿੱਤੀ ਜਾਊਗੀ। ਇੱਥੇ ਟੈਲਾਂ ਲੱਗ ਰਹੀਆਂ, ਇਹ ਟੈਲਾਂ ਪਾਣੀ ਦੇ ਵਿੱਚ ਹੱਲੇ ਭਿੰਤੀਆਂ ਆ। ਫਰਸ਼ ਤੇ ਵੀ ਟੈਲਾਂ ਲਾਈਆਂ ਜਾਊਗੀਆਂ ਤੇ ਕੰਧਾਂ ਤੇ ਵੀ ਟਾਈਲਾਂ ਲਾਈਆਂ ਜਾਊਗੀਆਂ, ਤੇ ਵਾਸ਼ਰੂਮ ਬਿਲਕੁਲ ਲੇਟੈਸਟ ਵਧੀਆ ਵਾਸ਼ਰੂਮ ਬਣਾਏ ਜਾਊਗੇ। ਇਹ ਕੰਮ ਸਾਡੀ ਨਵੀਂ ਪੰਚਾਇਤ ਸਰਪੰਚ ਸ਼੍ਰੀ ਪੰਕਜ ਲੋਟੀਆ ਜੀ, ਜਿਹਨੂੰ ਕਿ ਇਹ ਮੋਹਰੇ ਹੋ ਕੇ ਬੜੇ ਚਾਅ ਤੇ ਉਤਸ਼ਾਹ ਦੇ ਨਾਲ ਕਰਵਾ ਰਹੇ ਆ। ਸਾਡੇ ਪਿੰਡ ਦੇ ਸਰਪੰਚ ਸ਼੍ਰੀ ਪੰਕਜ ਲੋਟੀਆ ਜੀ। ਲੋਟੀਆ ਸਾਹਿਬ, ਇਹ ਨਵਾਂ ਬਣ ਰਿਹਾ ਜੀ?
ਭਾਜੀ, ਬੱਸ ਸਟੈਂਡ ਪਹਿਲਾਂ ਬਣਿਆ ਸੀ, ਬਿਲਡਿੰਗ ਬਣੀ ਹੋਈ ਸੀ, ਤੇ ਹੁਣ ਆਪਾਂ ਇਹਨੂੰ ਨਾ ਨਵੀਨੀਕਰਨ ਕਰ ਰਹੇ ਹਾਂ, ਤੇ ਥੋੜ੍ਹਾ ਜਿਹਾ ਟਾਈਲਾਂ ਵਗੈਰਾ ਵਧੀਆ ਤਰੀਕੇ ਨਾਲ ਲੱਗ ਜਾਣ।
ਹਾਂਜੀ। ਹੂੰ
ਥੋੜ੍ਹਾ ਬਾਥਰੂਮ ਦੇ ਵਿੱਚ ਬਹੁਤ ਜ਼ਿਆਦਾ ਸਮੈਲ ਆਉਂਦੀ ਸੀਗੀ, ਉਹਨੂੰ ਥੋੜ੍ਹਾ ਜਿਹਾ ਸੁਧਾਰ ਦਿੰਦੇ ਹਾਂ।
ਹੂੰ
ਪਾਣੀ ਦੀ ਸਮੱਸਿਆ ਥੋੜ੍ਹੀ ਸੀਗੀ, ਪਾਣੀ ਸਾਫ਼ ਸੁਥਰਾ ਹੈ ਨਹੀਂ ਸੀ, ਹੈ ਨਾ। ਆਪ ਪੂਰਾ ਲਗਭਗ ਇਹਨੂੰ ਪੂਰਾ ਅਪਡੇਟ ਕਰ ਦੇਣਾ ਆ, ਤੇ ਤੁਸੀਂ ਦਿਖਾ ਦਿਓ ਥੱਲੇ।
ਵਾਹ। ਹੂੰ
ਵੈਸੇ ਵੀ ਸਫਾਈ ਦੇ ਵੱਲੋਂ ਜਿੱਦਾਂ ਹੁਣ ਆਹ ਦੇਖੋ, ਤੁਹਾਨੂੰ ਦਿਖਾਉਂਦੇ ਹਾਂ ਨਾਲ ਦੀ ਨਾਲ, ਜਿੱਦਾਂ ਬਹੁਤ ਜਿੱਦਾਂ ਕਾਫੀ ਇਹ ਤਾਂ ਅਸੀਂ ਮਤਲਬ ਹੁਣ ਇੱਥੇ ਰੱਖਿਆ ਹੋਇਆ ਬੰਦਾ, ਪਰ ਫਿਰ ਵੀ ਬਹੁਤ ਜ਼ਿਆਦਾ ਆਹ ਦੇਖੋ ਕਿੰਨਾ ਗੰਦ ਆ। ਹਾਂ, ਅਸੀਂ ਤਕਰੀਬਨ ਸਾਰਾ ਹੀ ਰੈਨੋਵੇਸ਼ਨ ਕਰ ਦੇਣਾ A to Z। ਬਹੁਤ ਮਤਲਬ ਇਸ ਵੇਲੇ ਇੱਥੇ ਖੜ੍ਹਨ ਪਾਣੀ ਮਤਲਬ ਸਮੈਲ ਇੰਨੀ ਆਉਂਦੀ ਆ, ਖੜ੍ਹੇ ਨਹੀਂ ਹੋ ਸਕਦੇ। ਅਤੇ ਇੱਦਾਂ ਸਾਰਾ ਹੀ ਟੋਟਲੀ ਨਵਾਂ, ਇੱਦਾਂ ਆ ਬਿਲਡਿੰਗ ਸਾਰੀ A to Z renovation ਕਰ ਦੇਣੀ ਆ ਭਾਜੀ। ਗੋਪੀ ਭਾਜੀ, ਲਓ ਜੀ।
ਵਾਹ ਜੀ ਵਾਹ, ਸਰਪੰਚ ਸਾਹਿਬ, ਬਹੁਤ ਤੁਹਾਨੂੰ ਮੁਬਾਰਕਾਂ, ਇਹ ਜਿਹੜਾ ਤੁਸੀਂ ਇਹ ਗਰੋਥ ਦੇ ਕੰਮ ਪਿੰਡ ਵਾਸਤੇ ਕਰ ਰਹੇ ਆ।
ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ। ਇਹ ਸਾਰਾ ਭਾਜੀ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਆ, ਤੇ ਇਹਦੇ ਲਈ ਬਹੁਤ ਬਹੁਤ ਧੰਨਵਾਦ ਆ ਸਾਰੀ ਟੀਮ ਦਾ ਵੀ।
ਹਾਂ,
ਚਲੋ ਇੱਦਾਂ ਹੁੰਦੀ ਆ ਕਿ ਸਹਿਯੋਗ ਇੱਦਾਂ ਕਿ ਤੁਸੀਂ ਨਾਲ ਖੜ੍ਹ ਜਾਂਦੇ ਆ ਕੇ, ਉਹਦੇ ਨਾਲ ਹੌਸਲਾ ਡਬਲ ਹੋ ਜਾਂਦਾ ਆ ਪੰਚਾਇਤ ਮੈਂਬਰਾਂ ਦਾ ਵੀ ਤੇ ਸਾਡਾ ਵੀ।
ਚਲੋ ਮਹਾਰਾਜ ਕਿਰਪਾ ਕਰੇ। ਸਰਪੰਚ ਸਾਹਿਬ ਕਹਿੰਦੇ ਆ ਬਈ ਸਾਰੇ ਪਿੰਡ ਵਾਸੀ ਸਾਡਾ ਪੂਰਾ ਸਹਿਯੋਗ ਕਰ ਰਹੇ ਆ ਇਸ ਗਰੋਥ ਦੇ ਕੰਮ ਵਿੱਚ।
ਧੰਨਵਾਦ ਜੀ, ਧੰਨਵਾਦ।
ਮਾਲਕ ਕਿਰਪਾ ਕਰੇ, ਇਹ ਸਾਰਾ ਮੁਕੰਦਪੁਰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰਦਾ ਰਹੇ। ਸਾਰੇ ਮਿੱਤਰਾਂ ਦਾ ਧੰਨਵਾਦ।